ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਸਤਿ ਸ੍ਰੀ ਅਕਾਲ ਤੇ ਕੈਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਜੋ ਬਹੁਤ ਹੈਰਾਨ ਕਰਨ ਵਾਲੀ ਹੈ ਦੱਸ ਦਈਏ ਕਿ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਨੇ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਹੈ ਤਸਵੀਰਾਂ ਬਹੁਤ ਹੈਰਾਨ ਕਰਨ ਵਾਲੀਆਂ ਨੇ ਇਸ ਕਰਕੇ ਕਿਉਂਕਿ ਇੱਕ ਗੈਂਗ ਦਾ ਪਰਦਾ ਫਾਸ਼ ਹੋਇਆ ਜੋ ਝੂਠੇ ਮੱਜਾਂ ਦੇ ਵਪਾਰੀ ਬਣ ਕੇ ਮੱਜਾਂ ਦੇ ਸੌਦਾਗਰ ਬਣ ਕੇ ਪਹਿਲਾਂ ਕਿਸਾਨਾਂ ਦੇ ਘਰ ਜਾਂਦੇ ਸਨ ਮੱਜਾਂ ਵਾਲਿਆਂ ਦੇ ਘਰ ਜਾਂਦੇ ਸਨ ਕਿ ਅਸੀਂ ਮੱਜ ਖਰੀਦਣੀ ਹੈ ਉਸ ਤੋਂ ਬਾਅਦ ਪੂਰੇ ਘਰ ਦੀ ਰੈਕੀ ਕਰ ਲੈਂਦੇ ਸਨ ਪੂਰੀ ਘੋਕ ਕਰ ਲੈਂਦੇ ਸਨ ਤੇ ਸ਼ਾਮ ਨੂੰ ਲੁਟੇਰੇ ਬਣ ਕੇ ਘਰ ਵਿੱਚ ਦਾਖਲ ਹੋ ਜਾਂਦੇ ਸਨ ਪਰ ਇਸ ਗੈਂਗ ਦਾ ਪਰਦਾਫਾਸ਼ ਹੋਇਆ ਕਿਉਂਕਿ ਇਸ ਗੈਂਗ ਨੇ ਇੱਕ ਕਿਸਾਨ ਜਿਸ ਦਾ ਨਾਮ ਸੁਖਵਿੰਦਰ ਸੀ ਉਸ ਦਾ ਕਤਲ ਕਰ ਦਿੱਤਾ ਪਹਿਲਾਂ ਉਸ ਦੇ ਘਰ ਵਪਾਰੀ ਬਣ ਕੇ ਮੱਝਾਂ ਦੇ ਸੌਦਾਗਰ ਬਣ ਕੇ ਜਾਂਦੇ ਹਨ ਤੇ ਰਾਤ ਨੂੰ ਲੁਟੇਰੇ ਬਣ ਕੇ ਜਦੋਂ ਪਹੁੰਚੇ ਤਾਂ ਸੁਖਵਿੰਦਰ ਸਿੰਘ ਦੀ ਅੱਖ ਖੁੱਲ ਗਈ ਤੇ ਇਹਨਾਂ ਮਾੜੇ ਅੰਸਰਾਂ ਨੇ ਸੁਖਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਇਹ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਤੋਂ ਦਿਖਾ ਰਹੇ ਹਾਂ ਜਿੱਥੇ ਪੁਲਿਸ ਨੇ ਮੱਜਾ ਦੇ ਝੂਠੇ ਵਪਾਰੀ ਝੂਠੇ ਸੌਦਾਗਰਾਂ ਦਾ ਪਰਦਾਫਾਸ਼ ਕੀਤਾ ਹੈ ਦਿਖਾ ਰਹੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ 7 ਮਈ ਦੀ ਦਰਮਿਆਨੀ ਰਾਤ ਨੂੰ ਸਾਰੇ ਪਿੰਡ ਵਿੱਚ ਇੱਕ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ ਸੋ 99 ਮਰਤੀ 7524 ਅੰਡਰ ਸੈਕਸ਼ਨ 302 307 34 ਆਈਪੀਸੀ ਥਾਣਾ ਮੇਟਿਆਣਾ ਵਿਖੇ ਦਰਜ ਕਰਕੇ ਤਫਤੀਸ਼ ਰੰਭ ਕੀਤੀ ਅਤੇ ਮਾਨ ਜੋ ਐਸਐਸਪੀ ਸਾਹਿਬ ਸ਼੍ਰੀ ਸਰੇਂਦਰ ਲੰਬਾ ਆਈਪੀਐਸ ਅਤੇ ਸ਼੍ਰੀ ਸਰਪਜੀਤ ਸਿੰਘ ਭਾਈ ਐਸਪੀਡੀ ਸਾਹਿਬ ਇਹਨਾਂ ਦੇ ਦਸ਼ਾ ਨਿਰਦੇਸ਼ਾਂ ਤੇ ਤੇ ਜਿਹੜੇ ਨਿਗਰਾਨੀ ਮੇਰੇ ਐਸਐਚਓ ਮੇਟਿਆਣਾ ਮੈਡਮ ਇੰਸਪੈਕਟਰ ਹੁਸ਼ਾਰਾਣੀ ਜੀ ਤੇ ਇੰਚਾਰਜ ਸੀਆਈ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਟੀਮਾਂ ਗੱਠਸ ਕੀਤੀਆਂ ਗਈਆਂ ਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਚਲ ਰਹੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਫਤਾਰ ਕੀਤੇ ਜਿਨ੍ਹਾਂ ਵਿੱਚੋਂ ਚਾਰ ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ ਇੱਕ ਹਰਜਿੰਦਰ ਸਿੰਘ ਸੋਨੂੰ ਪੁੱਤਰ ਗਰਚਰਨ ਸਿੰਘ ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਨਾਮ ਅਤੇ ਲਵਪ੍ਰੀਤ ਸਿੰਘ ਅਭੀ ਪੁੱਤਰ ਕਮਲਜੀਤ ਸਿੰਘ ਚਾਰ ਇਹ ਤੇ ਦੋ ਅਨਵਾਲਗ ਸੀ ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਫਤਾਰ ਕੀਤਾ ਇਹਨਾਂ ਤੋਂ ਪੁੱਛਗਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਜਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਵਹਿਕ ਦੀ ਹਵੇਲੀ ਦੀ ਤੇ ਮੱਜਾਂ ਵੇਖਿਆ ਉੱਥੇ ਮੱਜਾਂ ਕਿੰਨੀਆਂ ਮੱਜਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਅਦਤ ਕਰਨ ਗਏ ਉੱਥੇ ਮੱਜਾਂ ਚੋਰੀ ਕਰਨਗੇ ਜਦੋਂ ਮੱਜਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਦਾ ਕਤਲ ਕਰ ਦਿੱਤਾ ਤੇ ਜਿਹੜਾ ਸਾਥੀ ਸੀ ਉਹਦਾ ਉਹਨੂੰ ਜੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਸ ਤੋਂ ਚਾਰ ਮੱਜਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ Mahindra Bolero ਸੀ ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ ਇਹ ਜਿਹੜੀ Mahindra Bolero ਇਹ ਕੰਟੈਕਟ ਉਹਨਾਂ ਜੋਪੀ ਤੋਂ ਮੁਜ਼ਫਰਨਗਰ ਤੋਂ ਕੀਤਾ ਸੀ ਉਸ ਬੰਦੇ ਨੂੰ ਫੋਨ ਤੇ ਬੁਲਾ ਲਿੰਦੇ ਸੀ ਉਹ ਸਕੀਨ ਬੰਦਾ ਨਾਂ ਦਾ ਬੰਦਾ 300 ਹੋਇਆ ਸਾਨੂੰ ਜੁਪੀ ਨੰਬਰ ਗੱਡੀ ਸੀ ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ ਉਹ ਮੱਝਾਂ ਲੈ ਕੇ ਇੱਥੋਂ ਚਲ ਜਾਂਦਾ ਸੀ ਉਸ ਰਾਤ ਵੀ ਇਹਨਾਂ ਨੇ ਜੁਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਮੱਝਾਂ ਜਿਹੜੀਆਂ ਲੱਦ ਕੇ ਤੁਹਾਨੂੰ ਉੱਥੇ ਵੇਚ ਦਿੱਤੀਆਂ ਤੇ ਉਹ ਕੋ ਪਰ ਜਿਹੜਾ ਮੱਝਾਂ 10000 ਰੁਪਏ ਵਸੂਲ ਕੀਤੇ ਇਹਨਾਂ ਨੇ ਸਰ ਜਿਹੜਾ ਕਿਸਾਨ ਦਾ ਕਤਲ ਕੀਤਾ ਉਹਨਾਂ ਨਾਲ ਇੱਕ ਦਿਨ ਪਹਿਲਾਂ ਜਿਹੜੀ ਕਿਸਾਨ ਰੈਕੀ ਕੀਤੀ ਸੀ ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕਿ ਮੈਂ ਤੁਹਾਨੂੰ ਹਾਂਜੀ ਜਿਸ ਦਿਨ ਰਾਤ ਇਹਨਾਂ ਵਾਰਦਾਤ ਕੀਤੀ ਆ ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਗ ਤੇ ਗਏ ਨੇ ਵੇਲੀ ਤੇ ਤੇ ਉਹਦੇ ਨਾਲ ਸੌਦੇਬਾਜ਼ੀ ਦੀ ਗੱਲਬਾਤ ਕੀਤੀ ਮੱਝਾਂ ਖਰੀਦਣੀਆਂ ਖਰੀਦਣ ਦੇ ਭਾਨੇ ਗਏ ਖਰੀਦਣ ਨੇ ਹੁਣ ਖਰੀਦਣ ਨਹੀਂ ਸੀ ਇਹਨਾਂ ਆ ਗਏ ਸਿਰਫ ਇਹਨਾਂ ਨੇ ਰੈਕੀ ਕਰਨੀ ਸੀ ਪਰ ਹੋਰ ਵੀ ਵਾਰਦਾਤਾਂ ਸਨ ਇਹਨਾਂ ਦੀ ਕਿ ਇਹਨਾਂ ਦੇ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮਗਰਮੀਆਂ ਦਰਜਿਆ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਨੇ ਉਹ ਇਹਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ ਇੱਕ ਟਰੈਕਟਰ ਚੋਰੀ ਕੀਤਾ ਸੀ ਇੱਕ ਇਹਦੇ ਖਾਲ ਲੜਾਈ ਝਗੜੇ ਦਾ ਪਰਚਾ ਦਰਜਾ ਏ ਮੈਨ ਜਿਹੜਾ ਦੋਸ਼ੀ ਐ ਅਮਰਜੀਤ ਸਿੰਘ ਐ ਜਿਹੜਾ ਸਾਥੀ ਐ ਸ਼ਨੀਰ ਕੁਮਾਰ ਗੋਲੂ ਇਹਦੇ ਖਿਲਾਫ 379 ਬੀਆਈ ਪਿਛੜਮ ਕਰਮਾ ਦਰਜ ਦੋ ਬੰਦੇ ਕ੍ਰਿਮੀਨਲ ਨੇ ਬਾਕੀ ਦੇ ਖਿਲਾਫ ਕੋਈ ਮਕਦਮਾ ਦਰਜ ਨਹੀਂ ਹੋਇਆ ਮੈਨ ਜਿਹੜੇ ਦੋਸ਼ੀ ਫੜ ਲਿਆ ਜਿਹੜੇ ਮੱਜਾਂ ਵਗੋਂ ਖਰੀਦ ਕੇ ਲੈ ਕੇ ਗਏ ਸੀ ਜੁਪੀ ਦੇ ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰदात ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ ਉਹ ਅਸੀਂ ਬਰਾਮਦ ਕਰ ਲਈ ਐ ਜੀ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਲੋਕ ਲੁੱਟੂ ਜੀ ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ ਜਿਹੜਾ ਐ ਨਾਲ ਪਰੀ ਅਭੀ ਇਹ ਚੋਹਾਲਪਿੰਡ ਦਾ ਰਹਿਣ ਵਾਲਾ ਅਮਰਜੀਤ ਸਿੰਘ ਬਾਬਾ ਚੱਕ ਰੋਂਤਾ ਥਾਣਾ ਗੜਸ਼ੰਕਰ ਚ ਪਿੰਡੇ ਦਾ ਹਰਜਿੰਦਰ ਸਿੰਘ ਦਾ ਖਾਨਪੁਰ ਹੈ ਥਾਣਾ ਬੁੱਲਵਾਲ ਚ ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ ਸਿੰਘ ਸੋਨੂ ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ ਲੱਗੇ ਇੱਕ ਪਿੰਡਿਆ ਥਿਆੜਾ ਪਿੰਡੇ ਲੱਗੇ ਇੱਕ ਦੋਸ਼ੀ ਉੱਥੋਂ ਦਾ ਰਹਿਣ ਵਾਲਾ ਜੀ ਮੇਨ ਕਾਰੋਬਾਰ ਮਤਲਬ ਇਹੀ ਕਰਦਾ ਰੱਖੀ ਕਰਕੇ ਮੱਝਾਂ ਚੋਰੀ ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਜੂਪੀ ਦੇ ਵਪਾਰੀਆਂ ਨੂੰ ਮਤਲਬ ਕਿ ਉੱਥੇ ਮੇਨ ਕਾਰਨ ਹੀ ਬਣਿਆ ਕਿ ਉਹ ਜਾਗ ਗਿਆ ਸੀ ਕਿਸਾਨ ਸੀ ਬਿਲਕੁਲ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ ਜੇ ਕੋਈ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ ਜੇ ਜਿਆਦਾ ਕੋਈ ਵਿਰੋਧਤਾ ਕਰੇ ਤਾਂ ਕਤਲ ਵੀ ਕਰ ਦਿੰਦੇ ਸੀ ਜਿਹੜੇ ਵਿਰੋਧਤਾ ਕੀਤੀ ਸੁਖندر ਸਿੰਘ ਨੇ ਜੇ ਤਾਂ ਇਹਨੇ ਕਤਲ ਕਰ ਦਿੱਤਾ ਜੇ ਕੋਈ ਸਾਹਿਬ ਕੋਈ ਬੰਦਿਆ ਹੋਇਆ ਸੀ ਕੇ ਸਾਥ ਉਹ ਕਤਲ ਕਰਨ ਤੋਂ ਪਹਿਲਾਂ ਬੰਦਿਆ ਸੀਗਾ ਕਿ ਕਤਲ ਬਿਲਕੁਲ ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ ਉਹ ਜਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰस्सियां ਨਾਲ ਉਹਨੂੰ ਬੰਨ ਦਿੱਤਾ ਤੇ ਜਿਹੜੇ ਜਿਆਦਾ ਖੂਨ ਵਹਿਣ ਕਰਕੇ ਤੁਸੀਂ ਮੌਤ ਹੋ ਗਈ ਜੀ ਕਿੰਨੇ ਬੰਦੇ ਇਸ ਕੇਸ ਵਿੱਚ ਕੁੱਲ 8 ਦੋਸ਼ੀ ਟ੍ਰੇਸ ਹੋਏ ਨੇ 6 ਅਸੀਂ ਗ੍ਰਿਫਤਾਰ ਕਰ ਲਏ ਨੇ ਜਿਹੜੇ ਮੱਜਾਂ ਦੇ ਵਪਾਰੀ ਸੀ ਟੈਂਪੋ ਚ ਲੈ ਗਏ ਸੀ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਸਾਡੀਆਂ ਟੀਮਾਂ ਉਧਰ ਗਈਆਂ ਹੋਈਆਂ ਠੀਕ ਹੈ